ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ। ਸਾਨੂੰ ਇਸ ਸੰਬੰਧੀ ਕਮੈਂਟ ਆਏ ਨੇ ਤੇ ਕਈ ਭੈਣਾਂ ਦੇ ਕਮੈਂਟ ਆਏ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਵੀ ਆਪਣਾ ਸਿਲਾਈ ਮਸ਼ੀਨ ਤੇ ਕਢਾਈ ਮਸ਼ੀਨ ਦੇ ਵਿੱਚ ਫਰਕ ਕੀ ਹੁੰਦਾ, ਜਦ ਕਿ ਦੇਖਣ ਨੂੰ ਨਾ ਦੋਨੇ ਇੱਕ ਵਰਗੇ ਹੀ ਲੱਗਦੇ ਨੇ। ਅੱਜ ਆਪਾਂ ਦੇਖਾਂਗੇ ਵੀ ਦੋਨਾਂ ਦੇ ਵਿੱਚ ਕੀ ਫਰਕ ਆ ਤੇ ਵੀ ਹੁੰਦੀਆਂ ਸੇਮ ਨੇ, ਵੀ ਉਹ ਕਢਾਈ ਕਿਉਂ ਕਰਦੀ ਆ, ਵੀ ਇਹ ਕਢਾਈ ਕਿਉਂ ਨਹੀਂ ਕਰ ਸਕਦੀ, ਵੀ ਉਵੇਂ ਚੌੜਾਈ ਦੇ ਵਿੱਚ। ਤੇ ਜੋ ਭੈਣਾਂ ਤੇ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਆਪਾਂ ਵੀਡੀਓ ਸ਼ੇਅਰ ਕਰਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਆ ਗਈ ਆਪਣੀ ਸਿਲਾਈ ਮਸ਼ੀਨ, ਦੇਖ ਸਕਦੇ ਹੋ ਤੁਸੀਂ, ਤੇ ਇਧਰਲੀ ਸਾਈਡ ਆ ਗਈ ਆਪਣੀ ਕਢਾਈ ਵਾਲੀ ਮਸ਼ੀਨ। ਜੇਕਰ ਆਪਾਂ ਇਦਾਂ ਦੇਖੀਏ ਹਨਾ, ਤਾਂ ਆਪਾਂ ਨੂੰ ਦੋਨਾਂ ਵਿੱਚ ਦੇਖੋ ਨਾ, ਤੁਸੀਂ ਵੀ ਦੇਖ ਰਹੇ ਹੋ, ਕੋਈ ਇੰਨਾ ਖਾਸ ਫਰਕ ਨਹੀਂ ਲੱਗਦਾ। ਪਰ ਜੇ ਆਪਾਂ ਦੇਖੀਏ, ਜਿਹੜੀ ਇਹ ਆਪਣੀ ਸਿਲਾਈ ਮਸ਼ੀਨ ਆ ਗਈ ਹੈ ਨਾ, ਹੁੰਦਾ ਦੇਖੋ ਚਲਾਉਣ ਵਗੈਰਾ ਦਾ ਜਾਂ ਜਿਵੇਂ ਬਣਾਵਟ ਇਹਨਾਂ ਦੀ ਇੱਕ ਵਰਗੀਆਂ ਲੱਗਦੀਆਂ ਨੇ। ਤੇ ਆਹ ਇਹਦੀ ਰੇਸ ਆ ਗਈ। ਜਿਵੇਂ ਹੁਣ ਆਪਾਂ ਕੱਪੜੇ ਸਿਲਾਈ ਕਰਦੇ ਆ ਨਾ, ਜਿਵੇਂ ਪਹਿਲਾਂ ਉਹ ਪੈਰਾਂ ਨਾਲ ਚਲਾਉਂਦੇ ਸੀਗੇ, ਹੁਣ ਮੋਟਰ ਲਾ ਕੇ ਉਦੋਂ ਬਾਅਦ ਇਹਨੂੰ ਪ੍ਰੈਸ ਕਰਦੇ ਆ, ਇਦਾਂ ਹੀ ਇਦਾਂ ਦੀ ਆਪਣਾ ਕਢਾਈ ਮਸ਼ੀਨ ਦੇ ਵਿੱਚ ਹੁੰਦੀ ਆ। ਉਹ ਲੱਕੜ ਵਾਲਾ ਫੱਟਾ ਲੱਗਿਆ ਹੁੰਦਾ ਰੇਸ ਦੇ ਲਈ। ਤੇ ਬਾਕੀ ਜਿਹੜੀ ਇਹ ਆਪਣੀ ਸਿਲਾਈ ਮਸ਼ੀਨ ਆ ਨਾ, ਇਹ ਇੱਥੋਂ ਦੇਖ ਲਓ ਨਾ ਆਪਣੀ, ਇਹ ਉਰੋਂ ਕਾਫੀ ਪਤਲੀ ਆ ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਉਰੋਂ ਕਾਫੀ ਚੌੜਾਈ ਦੇ ਵਿੱਚ ਆ। ਤੇ ਬਾਕੀ ਦੂਜੇ ਫਰਕ ਕੀ ਨੇ ਇਹਨਾਂ ਦੇ ਵਿੱਚ, ਜਿਹੜੀ ਆਪਣੀ ਇਹ ਸਿਲਾਈ ਮਸ਼ੀਨ ਵਾਲੀ ਸੂਈ ਹੁੰਦੀ ਆ ਹਨਾ, ਜਿਵੇਂ ਆਪਾਂ ਪਹਿਲਾਂ ਵੀ ਸ਼ਾਇਦ ਤੁਹਾਨੂੰ ਦੱਸਿਆ ਹੋਵੇ ਨਾ, ਵੀ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਚਲਾ ਕੇ ਦਿਖਾ ਦਿੰਦਾ। ਜਿਹੜੀ ਇਹਦੀ ਸੂਈ ਆ ਦੇਖ ਲਓ ਨਾ, ਇਹ ਉੱਪਰ ਤੇ ਨੀਚੇ ਨੂੰ ਜਾਂਦੀ ਆ। ਆਹ ਦੇਖੋ, ਜਿਵੇਂ ਆਹ ਜਾਂਦਾ ਨਾ, ਦੇਖੋ, ਅਪ ਡਾਊਨ, ਅਪ ਡਾਊਨ, ਤੇ ਮਤਲਬ ਉੱਪਰ ਨੀਚੇ ਨੂੰ ਜਾਂਦੀ ਆ, ਵੀ ਇਹ ਲੈਫਟ ਰਾਈਟ ਨਹੀਂ ਕਰਦੀ। ਤੇ ਜੇਕਰ ਆਪਾਂ ਇਹਦੇ ਉੱਤੇ ਕਢਾਈ ਕਰਨੀ ਹੋਵੇ ਹਨਾ, ਤੇ ਇਹ ਜਿਵੇਂ ਉਧਰ ਕਢਾਈ ਵਾਲੀ ਮਸ਼ੀਨ ਤੇ ਆਪਾਂ ਕਢਾਈ ਕਰਦੇ ਹਾਂ ਹਨਾ, ਉਹਤੇ 0 ਨੰਬਰ ਟਾਂਕੇ ਦੀ ਕਢਾਈ ਕਰਦੇ ਹਾਂ ਬਰੀਕ, ਇਹ 'ਤੇ ਸਿਲਾਈ ਮਸ਼ੀਨ ਨਾਲ ਆਪਾਂ ਉਹ ਉੱਦਾਂ ਦੀ ਬਰੀਕ ਕਢਾਈ ਕਰ ਸਕਦੇ ਹਾਂ। ਜੇਕਰ ਚੌੜਾਈ ਦੇ ਵਿੱਚ ਕਰਨੀ ਆ ਹਨਾ, ਜਿਵੇਂ ਹੁਣ ਇਹ ਦੇਖੋ ਨਾ, ਉੱਪਰ ਨੂੰ ਅਪ ਡਾਊਨ ਹੁੰਦੀ ਆ, ਨੀਚੋਂ ਆਪਾਂ ਆਹ ਜਿਹੜੀ ਰੇਸ ਹੁੰਦੀ ਆ ਇਹਦੀ, ਉਹ ਪ੍ਰੈਸ ਕਰਕੇ ਨਹੀਂ ਕਰ ਸਕਦੇ। ਮਤਲਬ ਕਹਿਣ ਦਾ ਭਾਵ ਇਦਾਂ ਹੱਥ ਨਾਲ ਅੱਗੇ ਪਿੱਛੇ ਕਰ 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 ਸਕਦੇ ਹਾਂ।
ਉਹ ਵੀ ਜਿੱਦਾਂ ਹੁਣ ਆਹ ਸੂਈ ਉੱਤੇ ਥੱਲੇ ਹੋਊਗੀ ਹੈ ਨਾ, ਜਿਵੇਂ ਇੱਕ ਵਾਰੀ ਜਿੱਥੇ ਇਹਨੇ ਟਾਂਕਾ ਲਾਇਆ, ਉਦੋਂ ਬਾਅਦ ਫਰੇਮ ਨੂੰ ਆਪਾਂ ਲੈਫਟ ਰਾਈਟ ਕਰਾਂਗੇ ਹੈ ਨਾ। ਜਿਵੇਂ ਮੰਨ ਕੇ ਚੱਲੋ ਇੱਥੇ ਸੂਈ ਨੇ ਟਾਂਕਾ ਲਾਇਆ, ਫਰੇਮ ਨੂੰ ਇੱਧਰ ਕਰਾਂਗੇ, ਉਰੇ ਲਾ ਲੂਗੀ ਹੈ ਨਾ। ਫਿਰ ਉਦੋਂ ਬਾਅਦ ਫਰੇਮ ਨੂੰ ਇੱਦਾਂ ਇੱਦਾਂ ਹੌਲੀ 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 ਆਪਾਂ ਇਹਦੇ ਨਾਲ ਵੀ ਕਢਾਈ ਆ ਜਿਹੜੀ ਉਹ ਚੌੜਾਈ ਦੇ ਸਕਦੇ ਹਾਂ ਆਪਾਂ ਕਢਾਈ ਦੇ ਵਿੱਚ। ਤੇ ਹੁਣ ਆ ਗਈ ਆਪਣਾ ਜਿਹੜੀ ਆਪਣੀ ਕਢਾਈ ਵਾਲੀ ਮਸ਼ੀਨ ਦੀ ਸੂਈ ਹੁੰਦੀ ਆ, ਜਿਹੜੀ ਇਹ ਹੁੰਦੀ ਆ, ਜਿਵੇਂ ਮੈਂ ਤੁਹਾਨੂੰ ਆਖਿਆ ਇਹ ਲੈਫਟ ਰਾਈਟ ਜਾਂਦੀ ਆ। ਵੈਸੇ ਉਹ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ। ਤੇ ਬਾਕੀ ਜਿਵੇਂ ਇਹਦੀ ਚੌੜਾਈ ਹੁੰਦੀ ਆ ਨਾ, ਇਹਦੇ ਵਿੱਚ ਜਿਵੇਂ ਉਹਦੇ ਨਾਲੋਂ ਮਸ਼ੀਨਰੀ ਕਾਫੀ ਹੁੰਦੀ ਆ। ਤੇ ਬਾਕੀ ਹੋਰ ਇਹਦੇ ਕੀ ਫਰਕ ਹੁੰਦਾ ਨਾ, ਇਹਦੇ ਆਹ ਟਾਂਕੇ ਵਾਲੀ ਆਹ ਜਿਹੜੀ ਘੜੀ ਹੁੰਦੀ ਆ ਟਾਂਕਿਆਂ ਵਾਲੀ, ਇਹ ਲੱਗੀ ਹੁੰਦੀ ਆ ਨਾ। ਇਹਦਾ ਕੀ ਹੁੰਦਾ ਨਾ ਵੀ ਇੱਦਾਂ ਹੈ ਨਾ, ਜਿਵੇਂ ਹੁਣ ਤੁਸੀਂ ਇਹ ਦੇਖੋ ਨਾ, ਇਹਦੇ ਉੱਤੇ ਆਹ ਨੰਬਰ ਲੱਗੇ ਹੋਣਗੇ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ 0 ਤੋਂ ਲੈ ਕੇ ਹੈ ਨਾ ਅੱਗੇ ਅੱਗੇ ਆਹ ਦੇਖੋ ਨੰਬਰ ਵੱਧਦੇ ਜਾ ਰਹੇ ਨੇ, 0 1 2 3 ਹੈ ਨਾ, ਇੱਦਾਂ 4 5। ਤੇ ਇਹ ਜਿਉਂ-ਜਿਉਂ ਆਪਾਂ ਹੈ ਨਾ ਥੱਲੋਂ ਗੋਡਾ ਪ੍ਰੈਸ ਕਰਦੇ ਹਾਂ ਤੇ ਉਹਦੇ ਨਾਲ ਇਹ ਇੱਦਾਂ ਜਿਵੇਂ ਹੁਣ 0 ਨੰਬਰ 'ਤੇ ਆਪਾਂ ਕਰਾਂਗੇ ਹੈ ਨਾ, ਉਹ ਬਰੀਕ ਕਢਾਈ ਹੁੰਦੀ ਆ। ਜਿਉਂ ਇਹ ਟਾਂਕਾ ਆਪਾਂ ਗੋਡੇ ਨੂੰ ਪ੍ਰੈਸ ਕਰਕੇ ਹੈ ਨਾ ਅੱਗੇ ਅੱਗੇ ਲਿਜਾਂਦੇ ਜਾਵਾਂਗੇ ਤਾਂ ਉਹ ਕਢਾਈ ਦੀ ਜਿਹੜੀ ਚੌੜਾਈ ਆ ਉਹ ਵੱਧਦੀ ਜਾਊਗੀ। ਇਹ ਗੋਡਾ ਹੁੰਦਾ ਆਹ, ਇਹ ਥੱਲੋਂ ਆਪਣੇ ਗੋਡੇ ਦੇ ਨਾਲ ਪ੍ਰੈਸ ਕਰਨਾ ਹੁੰਦਾ। ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਇੱਕ ਸੈਕਿੰਡ। ਤੇ ਜਿਵੇਂ ਹੁਣ ਆਪਾਂ ਆਹ ਦੇਖੋ ਤੁਸੀਂ, ਜਿਵੇਂ ਹੁਣ ਆਪਾਂ ਗੋਡਾ ਪ੍ਰੈਸ ਕਰਦੇ ਹਾਂ, ਆਹ ਦੇਖੋ ਮੈਂ ਥੱਲੇ ਹੱਥ ਨਾਲ ਪ੍ਰੈਸ ਕਰ ਰਿਹਾ, ਉਹ ਤੁਸੀਂ ਉੱਪਰਲੇ ਪਾਸੇ ਦੇਖੋ ਜਿਹੜੀ ਟਾਂਕਿਆਂ ਵਾਲੀ ਜਿਹੜੀ ਸੂਈ ਆਹ ਘੜੀ ਆ ਨਾ, ਉਹ ਹਿੱਲ ਰਹੀ ਆ ਦੇਖੋ ਇੱਦਾਂ। ਤੇ ਇਹਨੂੰ ਆਪਾਂ ਆਪਦੀ ਕਢਾਈ ਦੇ ਅਕੋਰਡਿੰਗ ਹੈ ਨਾ, ਜਿਵੇਂ ਜੀ ਹੁਣ ਆਪਾਂ ਆਰਾਮ ਨਾਲ ਦੱਬਾਂਗੇ ਨਾ, ਦੇਖੋ 0 'ਤੇ ਆ, ਅੱਗੇ ਚੌੜਾ ਕਰਨਾ ਇਹਨੂੰ ਇੱਦਾਂ ਹੈ ਨਾ, ਹੌਲੀ ਹੌਲੀ ਆਪਾਂ ਉਹ ਕਰਾਂਗੇ। ਜੇਕਰ ਆਪਾਂ ਇੱਕ ਸਾਈਜ਼ ਦੀ ਕਢਾਈ ਕਰਨੀ ਆ ਵੀ ਆਪਾਂ ਚਾਹੁੰਦੇ ਹਾਂ ਵੀ ਵੱਡਾ ਛੋਟਾ ਨਾ ਹੋਵੇ, ਜ਼ਿਆਦਾਤਰ ਕੱਟ ਵਰਕ, ਸਿੱਧੀ ਲਾਈਨਿੰਗ ਹੈ ਨਾ, ਇਹ ਜਿਹੜੀਆਂ ਕਢਾਈਆਂ ਫੁੱਲ ਵਗੈਰਾ ਦੇ ਵਿੱਚ ਨਹੀਂ ਆਪਾਂ ਮੰਨ ਕੇ ਚੱਲੋ ਜਿਹੜਾ ਇਹ ਟਾਂਕਾ ਸਥਿਰ ਰੱਖ ਸਕਦੇ। ਕਹਿਣ ਦਾ ਭਾਵ ਵੀ ਜਿਹੜੀ ਸਿੱਧੀ ਜਾਂ ਕੱਟ ਵਰਕ ਹੁੰਦਾ ਨਾ, ਉਹਦੇ ਵਿੱਚ ਆਪਾਂ ਟਾਂਕੇ ਨੂੰ ਇੱਕ ਜਗ੍ਹਾ 'ਤੇ ਖੜ੍ਹਾ ਸਕਦੇ ਹਾਂ। ਆਹ ਇੱਕ ਨਟ ਲੱਗਿਆ ਹੁੰਦਾ ਥੱਲੋਂ ਪ੍ਰੈਸ ਕਰਕੇ ਦੇਖੋ ਹੈ ਨਾ, ਜਿਹੜਾ ਗੋਡਾ ਥੱਲੋਂ ਜਿਵੇਂ ਆਪਣੇ ਗੋਡਾ ਪ੍ਰੈਸ ਕਰਿਆ ਹੈ ਨਾ, ਜਿਵੇਂ ਇੱਥੇ ਖੜ੍ਹਾਉਣਾ ਤਾਂ ਆਹ ਜਿਹੜਾ ਨਟ ਆ ਇਹਨੂੰ ਕੱਢ ਕੇ ਆਪਾਂ ਹੈ ਨਾ ਉਸੇ ਟਾਂਕੇ 'ਤੇ ਹੈ ਨਾ ਕੱਸ ਸਕਦੇ ਹਾਂ ਤੇ ਫਿਰ ਉਹ ਟਾਂਕਾ ਉਸੇ ਜਗ੍ਹਾ 'ਤੇ ਖੜ੍ਹ ਜਾਂਦਾ ਵੀ ਹਿਲਦਾ ਨਹੀਂ ਹੈਗਾ। ਜਿਹੜਾ ਇਹ ਆਪਾਂ ਲੋਕ ਲਾਉਂਦੇ ਹਾਂ ਟਾਂਕੇ ਨੂੰ, ਇਹ ਲੋਕ ਲਾ ਕੇ ਸਿਰਫ ਆਪਾਂ ਕੱਟ ਵਰਕ ਕਰ ਸਕਦੇ ਹਾਂ, ਜਿਵੇਂ ਸਿੱਧੀ ਲਾਈਨਿੰਗ ਵਗੈਰਾ ਹੈ ਨਾ, ਜਿਗ ਜੈਗ ਕੱਟ ਵਰਕ ਉੱਦਾਂ ਦਾ ਹੈ ਨਾ, ਉਨੀ ਕੁ ਕਢਾਈ ਕਰ ਸਕਦਾ। ਟਾਂਕੇ 'ਤੇ ਲੋਕ ਲਾ ਕੇ ਆਪਾਂ ਫੁੱਲਾਂ ਵਗੈਰਾ ਦੀ ਕਢਾਈ ਨਹੀਂ ਕਰ ਸਕਦੇ। ਅਤੇ ਬਾਕੀ ਇਹ ਮਸ਼ੀਨ ਦੇ ਵਿੱਚ ਹੋਰ ਕੀ ਹੁੰਦਾ, ਜਿਵੇਂ ਹੁਣ ਤੁਸੀਂ ਐਂ ਦੇਖੋ ਵੀ ਜਿਹੜੀ ਆਹ ਰੇਸ ਮਸ਼ੀਨ ਦੀ ਆਪਾਂ ਸੁੱਚ ਦੱਬ ਲੈਂਦੇ ਹਾਂ, ਜਿਹੜੀ ਆਹ ਮੋਟਰ ਆ ਨਾ ਉੱਦਾਂ ਹੀ ਘੁੰਮੀ ਜਾਣੀ ਆ ਇਹ। ਅਤੇ ਮੈਂ ਤੁਹਾਨੂੰ ਲਾਈਟ ਲਾ ਕੇ ਦਿਖਾ ਦਿੰਦਾ। ਜਦੋਂ ਆਪਾਂ ਸੁੱਚ ਦੱਬ ਲੈਂਦੇ ਹਾਂ ਹੈ ਨਾ, ਇਹ ਆਹ ਜਿਹੜੀ ਆਹ ਲਾਲ ਬੈਲਟ ਆ ਨਾ, ਇਹ ਘੁੰਮੀ ਜਾਣੀ ਆ। ਅਤੇ ਜਦੋਂ ਆਪਾਂ ਆਹ ਰੇਸ ਦੱਬਾਂਗੇ ਹੈ ਨਾ, ਆਹ ਦੇਖੋ ਤੁਹਾਨੂੰ ਦਿਖ ਰਿਹਾ ਹੋਊਗਾ ਯੈਲੋ ਜਿਹਾ, ਇਹ ਜਦੋਂ ਹੈ ਨਾ ਆਪਾਂ ਰੇਸ ਦੱਬਦੇ ਹਾਂ, ਇਹ ਆਹ ਚੀਜ਼ ਹੈ ਨਾ ਇਹਦੇ ਨਾਲ ਅਟੈਚ ਹੁੰਦੀ ਆ ਅਤੇ ਜਿਹੜਾ ਉੱਤੇ ਲੋਕ ਲੱਗਿਆ ਹੁੰਦਾ ਇਹ ਉੱਪਰ ਨੂੰ ਹੋ ਜਾਂਦਾ ਹੈ ਨਾ, ਫਿਰ ਇਹਦੇ ਨਾਲ ਆਹ ਚੱਲ ਪੈਂਦੀ ਆ ਅਤੇ ਆਹ ਬੈਲਟ ਉੱਪਰ ਜਾ ਕੇ ਫਿਰ ਮਸ਼ੀਨ ਨੂੰ ਚਲਾਉਂਦੀ ਆ। ਉਦੋਂ ਬਾਅਦ ਫਿਰ ਇਹ ਮਸ਼ੀਨ ਵਰਕ ਕਰਦੀ ਆ। ਅਤੇ ਜਦੋਂ ਆਪਾਂ ਇਹ ਰੇਸ ਦੱਬਦੇ ਹਾਂ ਨਾ, ਆਹ ਦੇਖੋ ਤੁਹਾਨੂੰ ਆਹ ਹਿਲਦਾ ਹਿਲਦਾ ਦਿੰਦਾ ਹੋਊਗਾ, ਆਹ ਯੈਲੋ ਹੈ ਨਾ, ਯੈਲੋ ਇਹ ਆਹ ਜਦੋਂ ਆਪਾਂ ਰੇਸ ਦੱਬਦੇ ਹਾਂ ਇਹ ਉੱਪਰ ਨੂੰ ਹੋ ਜਾਂਦਾ, ਜਿਹੜਾ ਆਹ ਇਹਦੇ ਉੱਤੇ ਲੋਕ ਲੱਗਿਆ ਹੁੰਦਾ ਮਤਲਬ ਉੱਪਰ ਹੋ ਜਾਂਦਾ ਅਤੇ ਉਦੋਂ ਬਾਅਦ ਇਹ ਵਰਕ ਕਰਨ ਲੱਗ ਜਾਂਦੇ। ਮੈਂ ਤੁਹਾਨੂੰ ਸੁੱਚ ਦੱਬ ਕੇ ਦਿਖਾ ਦਿੰਦਾ। ਅਤੇ ਆਪਾਂ ਪਲੱਗ ਪਾ ਕੇ ਪ੍ਰੈਕਟੀਕਲ ਹੀ ਦੇਖ ਲੈਂਦੇ ਹਾਂ, ਥਿਉਰੀ ਨਾਲੋਂ ਵਧੀਆ ਪ੍ਰੈਕਟੀਕਲ ਹੈ ਨਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ। ਅਤੇ ਜਿਵੇਂ ਹੁਣ ਆਪਾਂ ਨੇ ਹੈ ਨਾ ਆਹ ਸੁੱਚ ਦੱਬ ਲਈ, ਦੇਖੋ ਆਹ ਚੱਲ ਰਹੀ ਆ ਨਾ, ਅਤੇ ਇੱਧਰ ਸੂਈ ਨਹੀਂ ਚੱਲ ਰਹੀ। ਜਦੋਂ ਆਪਾਂ ਰੇਸ ਨੂੰ ਪ੍ਰੈਸ ਕਰਾਂਗੇ ਹੈ ਨਾ, ਆਹ ਤੁਸੀਂ ਨੋਟ ਕਰਿਓ, ਜਿਹੜਾ ਲੋਕ ਦੱਸਿਆ ਸੀ ਮੈਂ ਤੁਹਾਨੂੰ ਉਹਦੇ ਉੱਪਰ ਹੋਊਗਾ, ਫਿਰ ਜਾ ਕੇ ਇੱਧਰਲੀ ਉਹ ਜਿਹੜੀ ਬੈਲਟ ਆ ਉਹ ਫਿਰ ਚੱਲੂਗੀ। ਆਹ ਹੁਣ ਮੈਂ ਦੱਬ ਰਿਹਾ, ਆਹ ਦੇਖੋ ਉਹ ਜਿਹੜਾ ਯੈਲੋ ਜਿਹਾ ਸੀ ਹੈ ਨਾ ਉੱਥੇ ਖੜਿਆ ਅਤੇ ਫਿਰ ਇਹ ਚੱਲ ਪਈ, ਉੱਧਰੋਂ ਸੂਈ ਵਰਕ ਕਰਨ ਲੱਗ ਜਾਂਦੀ ਆ। ਅਤੇ ਇਹ ਰੇਸ ਆਪਾਂ ਆਪਦੀ ਕਢਾਈ ਦੇ ਅਕੋਰਡਿੰਗ ਦੱਬਣੀ ਆ, ਮਤਲਬ ਇਹ ਬਾਹਲਾ ਉਹ ਨਹੀਂ ਹੁੰਦੀ। ਦੇਖੋ ਮੈਂ ਪੂਰੇ ਜ਼ੋਰ ਨਾਲ ਦੱਬਦਾ ਤਾਂ ਇੰਨਾ ਕੀ ਆ, ਮਤਲਬ ਬਾਹਲਾ ਥੱਲੇ ਨਹੀਂ ਜਾਂਦੀ ਇਹ। ਅਤੇ ਤੁਸੀਂ ਆਪਦੀ ਕਢਾਈ ਦੀ ਸਪੀਡ ਦੇ ਹਿਸਾਬ ਨਾਲ ਇਹਨੂੰ ਨਾ ਥੋੜ੍ਹਾ ਮੋਟਾ ਹੈ ਨਾ ਵੀ ਜਿੰਨਾ ਕੁ ਤੁਹਾਨੂੰ ਐਂ ਲੱਗਦਾ ਵੀ ਆਪਾਂ ਇੰਨੀ ਕੁ ਸਪੀਡ 'ਤੇ ਕਢਾਈ ਕਰ ਸਕਦੇ ਹਾਂ। ਦੇਖੋ ਮੈਂ ਥੋੜ੍ਹਾ ਜਿਹਾ ਦੱਬ ਕੇ ਦਿਖਾਉਣਾ, ਇਹ ਆਹ ਦੇਖੋ। ਵੈਸੇ ਐ ਨਾ ਮੈਨੂੰ ਹਿਸਾਬ ਆ, ਆਪਾਂ ਐ ਵੀ ਵੀਡੀਓ ਬਣਾਉਣ ਵਾਲੇ ਆ, ਮੇਥੋਂ ਤਾਂ ਤੇਜ਼ ਹੀ ਦੱਬੀ ਜਾ ਰਹੀ ਹੈ ਇਹ, ਹੈ ਨਾ। ਵੈਸੇ ਮੈਂ ਕਹਿਣ ਨੂੰ ਤਾਂ ਕਹਿ ਦਿੰਦਾ ਹੁੰਦਾ, ਵੈਸੇ ਊਂ ਐ ਵੀ ਵਰਕ ਸਿੱਖਣਾ ਕੋਈ ਵੀ ਹੈ ਨਾ ਹੁੰਦਾ ਤਾਂ ਮੁਸ਼ਕਿਲ ਹੀ ਹੈ ਇਹ। ਵੈਸੇ ਜਿਹੜੀ ਆਪਣੀ ਇਹ ਕਢਾਈ ਵਾਲੀ ਸੂਈ ਹੁੰਦੀ ਆ ਨਾ, ਇਹਨੂੰ ਜਿਗ ਜੈਗ ਮਸ਼ੀਨ ਤਾਂ ਕਹਿੰਦੇ ਨੇ, ਕਿਉਂਕਿ ਜਿਹੜੀ ਇਹਦੀ ਸੂਈ ਆ ਨਾ, ਇਹ ਲੈਫਟ ਰਾਈਟ ਨੂੰ ਵਰਕ ਕਰਦੀ ਆ।
ਮੇਰੇ ਹਿਸਾਬ 'ਚ ਜਿਹੜਾ 0 ਨੰਬਰ ਦਾ ਟਾਂਕਾ ਹੈ ਨਾ, ਮੈਂ ਤੁਹਾਨੂੰ ਹਾਂ ਸੱਚ ਹਾਂ ਤਾਂ ਇਹ ਗੋਡਾ ਵੀ ਪ੍ਰੈਸ ਕਰਨਾ ਪਊਗਾ। ਫਿਰ ਜਦੋਂ ਗੋਡਾ ਪ੍ਰੈਸ ਕਰਦੇ ਹਾਂ ਆਪਾਂ, ਉਦੋਂ ਇਹ ਕਿਤੇ ਲੈਫਟ ਰਾਈਟ ਚੱਲਦੀ ਆ ਇਹ। ਮੈਂ ਹੁਣ ਐਂ ਵੀ ਇਕੱਲਾ ਬੰਦਾ, ਸਾਰੀਆਂ ਚੀਜ਼ਾਂ ਹੁੰਦੀਆਂ ਨਹੀਂ। ਮੈਂ ਗੋਡੇ ਨਾਲ ਰੇਸ ਪ੍ਰੈਸ ਕਰਦਾ। ਆਹ ਦੇਖੋ, ਹੁਣ ਆਪਾਂ ਨੇ ਗੋਡਾ ਪ੍ਰੈਸ ਕਰਕੇ ਗੋਡੇ ਨਾਲ ਰੇਸ ਚਲਾਵਾਂਗੇ ਆਪਾਂ। ਆਹ ਤੁਸੀਂ ਨੋਟ ਕਰਿਓ, ਹੁਣ ਜਦੋਂ ਮੈਂ ਗੋਡਾ ਪ੍ਰੈਸ ਕਰਿਆ ਹੋਇਆ ਨਾ, ਜਦੋਂ ਆਪਾਂ ਗੋਡਾ ਪ੍ਰੈਸ ਕਰਦੇ ਹਾਂ, ਇਹ ਜਦੋਂ ਆਪਾਂ ਗੋਡਾ ਪ੍ਰੈਸ ਕਰਦੇ ਹਾਂ ਨਾ, ਉਹ ਦੇਖੋ ਨਾ, ਉਦੋਂ ਲੈਫਟ ਰਾਈਟ ਚੱਲਦੀ ਆ। ਇਹ ਗੋਡਾ ਪ੍ਰੈਸ ਕਰੇ ਤੋਂ ਲੈਫਟ ਰਾਈਟ ਕਿਉਂ ਚੱਲਦੀ ਆ? ਕਿਉਂਕਿ ਇਧਰੋਂ ਟਾਂਕਾ ਵੱਡਾ ਹੁੰਦਾ ਜਾਂਦਾ, ਲੈਫਟ ਰਾਈਟ ਤੋਂ ਮੀਨਸ ਵੀ ਆਪਣੀ ਜਿਹੜੀ ਕਢਾਈ ਆ ਉਹਦੀ ਚੌੜਾਈ ਵੱਧਦੀ ਜਾਂਦੀ ਆ। 0 ਨੰਬਰ ਦੇ ਟਾਂਕੇ ਤੇ ਉਹ ਆਪਣੀ ਆਮ ਜਿਹੜੀ ਸਿਲਾਈ ਮਸ਼ੀਨ ਹੁੰਦੀ ਆ ਉਹਦੇ ਵਾਂਗੂ ਚੱਲਦੀ ਆ ਅਪ ਡਾਊਨ, ਕਿਉਂਕਿ 0 ਨੰਬਰ ਤੇ ਟਾਂਕੇ ਤੇ ਕਢਾਈ ਬਿਲਕੁਲ ਬਰੀਕ ਹੁੰਦੀ ਆ। ਤੇ ਜਦੋਂ ਆਪਾਂ ਦੱਬਦੇ ਆ, ਜਦੋਂ ਆਪਾਂ ਗੋਡੇ ਨੂੰ ਪ੍ਰੈਸ ਕਰਦੇ ਆ, ਉਦੋਂ ਟਾਂਕਾ ਵੱਡਾ ਛੋਟਾ ਹੁੰਦਾ ਹੈ ਨਾ, ਤੇ ਕਢਾਈ ਦੇ ਵਿੱਚ ਕਢਾਈ ਚੌੜੀ ਹੁੰਦੀ ਆ। ਉਹ ਚੌੜੀ ਦਾ ਮਤਲਬ ਕਢਾਈ ਤਾਂ ਹੁੰਦੀ ਆ ਚੌੜੀ ਕਿਉਂਕਿ ਜਿਹੜੀ ਉਹ ਸੂਈ ਆ ਉਦੋਂ ਬਾਅਦ ਉਹ ਜਿਗ ਜੈਗ ਵਰਕ ਕਰਦੀ ਆ। ਮੰਨ ਕੇ ਚੱਲੋ ਇੱਦਾਂ, ਇਹ ਜਿਵੇਂ ਆ ਸੂਈ ਮੰਨ ਕੇ ਚੱਲੋ ਹੈ ਨਾ, ਇੱਦਾਂ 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 ਇੱਦਾਂ। ਜਿਵੇਂ ਹੁਣ ਤੁਸੀਂ ਵੱਡਾ ਟਾਂਕਾ ਕਰੋਗੇ ਨਾ, ਫਿਰ ਐਂ ਲਾ ਲਓ ਵੱਡਾ ਜੰਪ ਲਊਗੀ ਹੈ ਨਾ ਉਹ। ਛੋਟਾ ਟਾਂਕਾ ਕਰੋਗੇ ਫਿਰ ਐਂ ਲਾ ਲਓ ਵੀ ਛੋਟਾ ਜੰਪ ਲਊਗੀ। ਜਦੋਂ 0 'ਤੇ ਆ ਜਾਓਗੇ ਫਿਰ ਐਂ ਸਿੱਧਾ ਅਪ ਡਾਊਨ ਕਰੂਗੀ। ਜਿੰਨੀ ਕਿ ਮੈਨੂੰ ਨੌਲੇਜ ਆ ਉਨੀ ਕੁ ਮੈਂ ਤੁਹਾਨੂੰ ਨੌਲੇਜ ਦੇ ਰਿਹਾ। ਤੇ ਬਾਕੀ ਇਹਦੇ ਵਿੱਚ ਹੈ ਨਾ, ਇਧਰ ਇੱਕ ਚੈਨ ਲੱਗੀ ਹੁੰਦੀ ਹੈ, ਚੈਨ ਵਾਲੀ ਹੈ ਇਹ। ਤੇ ਹੋਰ ਮੈਂ ਕੀ ਦੱਸਾਂ, ਬਾਕੀ ਇਹ ਲੋਕ ਵਾਲਾ ਦੱਸਤਾ ਤੁਹਾਨੂੰ ਹੈ ਨਾ। ਤੇ ਜਿਉਂ-ਜਿਉਂ ਆਪਾਂ ਟਾਂਕਾ ਵੱਡਾ ਕਰਦੇ ਜਾਵਾਂਗੇ ਹੈ ਨਾ, ਜਦੋਂ ਫੁੱਲ ਵੱਡਾ ਟਾਂਕਾ ਕਰ ਲਾਂਗੇ, ਜਿਹੜਾ ਉਹ ਸੂਈ ਦਾ ਜੰਪ ਆ ਲੈਫਟ ਰਾਈਟ ਨੂੰ ਉਹ ਵੱਧਦਾ ਜਾਊਗਾ। ਮੰਨ ਕੇ ਚੱਲੋ ਐ ਪੂਰੀ ਚੌੜਾਈ ਦੇ ਵਿੱਚ ਹੋ ਜਾਊਗਾ ਜਦੋਂ ਫੁੱਲ ਟਾਂਕਾ ਇਹਦਾ। ਫੁੱਲ ਮਤਲਬ ਇਹ 5 ਆ, 5 ਤੋਂ ਬਾਅਦ ਆਹ ਦੇਖੋ, ਜਿਵੇਂ ਹੁਣ ਆਪਾਂ ਨੇ ਲਾਸਟ 'ਤੇ ਕਰ ਲਿਆ, ਇਹਨੂੰ ਫੁੱਲ ਟਾਂਕਾ ਕਹਿੰਦੇ ਨੇ। ਇਹ ਸਭ ਤੋਂ ਚੌੜਾਈ ਦੇ ਵਿੱਚ ਕਢਾਈ ਕਰਦਾ। ਤੇ ਉਦੋਂ ਫਿਰ ਜਿਹੜਾ ਸੂਈ ਜੰਪ ਕਰੂਗੀ ਹੈ ਨਾ ਲੈਫਟ ਰਾਈਟ ਨੂੰ, ਉਹ ਕਾਫੀ ਚੌੜਾ ਕਰੂਗੀ, ਇੱਦਾਂ ਇੱਦਾਂ ਇੱਦਾਂ, ਫਿਰ ਉਹ ਕਢਾਈ ਹੁੰਦੀ ਜਾਊਗੀ ਹੈ ਨਾ। ਜਦੋਂ ਜਿਉਂ-ਜਿਉਂ ਟਾਂਕਾ ਛੋਟਾ ਕਰਦੇ ਜਾਵਾਂਗੇ, ਉਹੀ ਕਢਾਈ ਦੀ ਜਿਹੜੀ ਚੌੜਾਈ ਆ ਉਹ ਘੱਟਦੀ ਜਾਵੇਗੀ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ। ਹਾਂ, ਦੇਖਣ ਨੂੰ ਸੇਮ ਲੱਗਦੀਆਂ ਨੇ ਸਿਲਾਈ ਮਸ਼ੀਨ ਅਤੇ ਕਢਾਈ ਮਸ਼ੀਨ, ਪਰ ਫਰਕ ਬਹੁਤ ਆ। ਕਿਉਂ ਇਹ ਜਿਹੜੀ ਆਪਣੀ ਕਢਾਈ ਮਸ਼ੀਨ ਆ, ਇਹ ਕਢਾਈ ਤਾਂ ਹੀ ਕਰ ਪਾਉਂਦੀ ਆ ਕਿਉਂਕਿ ਇਹਦੇ ਉੱਤੇ ਟਾਂਕਾ ਲੱਗਿਆ ਹੁੰਦਾ ਸੂਈ ਨੂੰ ਲੈਫਟ ਰਾਈਟ ਕਰਨ ਦੇ ਲਈ, ਤਾਂ ਹੀ ਉਹ ਕਢਾਈ ਚੌੜਾਈ ਦੇ ਵਿੱਚ ਆਪਾਂ ਕਢਾਈ ਕਰ ਸਕਦੇ ਹਾਂ, ਫੁੱਲ ਬਣਾ ਸਕਦੇ ਹਾਂ। ਜਿਹੜੀ ਆਪਣੀ ਸਿਲਾਈ ਮਸ਼ੀਨ ਹੁੰਦੀ ਆ ਉਹਦੇ ਉੱਤੇ ਉਹ ਟਾਂਕਾ ਨਹੀਂ ਲੱਗਿਆ ਹੁੰਦਾ, ਜਿਸ ਕਰਕੇ ਸੂਈ ਅਪ ਡਾਊਨ ਵਰਕ ਕਰਦੀ ਆ ਅਤੇ ਆਪਾਂ ਸਿੰਪਲ ਕਢਾਈ ਇਹ 'ਤੇ ਕਰ ਸਕਦੇ ਹਾਂ। ਅਤੇ 0 ਨੰਬਰ ਟਾਂਕੇ ਦੀ ਕਢਾਈ ਹੁੰਦੀ ਹੈ ਅਤੇ ਐਂ ਲਾ ਲਓ ਤੁਸੀਂ। ਅਤੇ ਉਹੀ ਜਦੋਂ ਆਪਾਂ ਇਹਦੇ ਜ਼ੀਰੋ ਟਾਂਕਾ ਕਰ ਲੈਂਦੇ ਹਾਂ, ਉਹੀ ਸਿਲਾਈ ਮਸ਼ੀਨ ਵਾਲੀ ਐਂ ਲਾ ਲਓ ਵੀ ਇੱਕ ਤਰ੍ਹਾਂ ਦੀ ਸਿਲਾਈ ਮਸ਼ੀਨ ਬਣ ਜਾਂਦੀ ਹੈ ਇਹ। ਅਤੇ ਬਸ ਇਹ ਫਰਕ ਆ। ਹਾਂ, ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਹੈ ਨਾ ਪੁੱਛ ਸਕਦੇ ਹੋ। ਅਤੇ ਆਹ ਦੇਖੋ, ਇਹਦਾ ਮੇਜ਼ ਹੁੰਦਾ, ਮੇਜ਼ ਨਾਲ ਜੜੀ ਜੜਾਈ ਹੁੰਦੀ ਹੈ ਇਹ। ਅਤੇ ਆਹ ਇੱਕ ਇਹਦੇ ਆਹ ਸਟੈਂਡ ਲੱਗਿਆ ਹੁੰਦਾ ਜਿਹਦੇ ਉੱਤੇ ਆਹ ਰੀਲਾਂ ਚੜ੍ਹਦੀਆਂ ਨੇ। ਅਤੇ ਬਾਕੀ ਮੈਂ ਤੁਹਾਨੂੰ ਥੱਲੋਂ ਦਿਖਾ ਦੇਣਾ ਹੈ ਨਾ, ਥੱਲੇ ਆਹ ਸਿਸਟਮ ਹੁੰਦਾ, ਥੱਲੇ ਉਹ ਇਹਦੀ ਉਹ ਆ ਗਈ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਫਿਰਕੀ ਕਹਿੰਦੇ ਹੁੰਦੇ ਨੇ। ਅਤੇ ਉਹ ਦੇਖੋ, ਤੁਹਾਨੂੰ ਚੈਨ ਦਿਖ ਰਹੀ ਹੋਊਗੀ ਨਾ, ਇਹ ਘੁੰਮਦੀ ਹੈ ਇਹਦੀ ਚੈਨ। ਬਾਕੀ ਇਹਨਾਂ ਨਾਲੋਂ ਵੀ ਉਹ ਸਿਲਾਈ ਮਸ਼ੀਨ ਨਾਲੋਂ ਇਹਦੇ ਵਿੱਚ ਮਸ਼ੀਨਰੀ ਵਾਹਵਾ ਹੁੰਦੀ ਆ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਨਵੀਆਂ ਭੈਣਾਂ ਅਤੇ ਜਿਹੜੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਤਾਂ ਲਾਈਕ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਗਲਤੀ ਹੋ ਗਈ ਹੋਵੇ ਬੋਲਦੇ ਹੋਏ ਤਾਂ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।